ਆ ਗਈ ਗੱਲ ਲੁਧਿਆਣੇ ਵਾਲੀ ਸੀਟ ਦੀ। ਦਰਸ਼ਨ ਸਿੰਘ ਬਰਾੜ ਦਾ ਬੇਟਾ ਕਾਂਗਰਸੀ ਆਗੂ ਦਾ ਐਮਐਲਏ ਵੀ ਰਿਹਾ ਬਹੁਤ ਵਾਰੀ। ਉਹਨਾਂ ਦਾ ਬੇਟਾ ਕਮਲਜੀਤ ਸਿੰਘ ਬਰਾੜ ਜਦੋਂ ਅੰਮ੍ਰਿਤਪਾਲ ਪੰਜਾਬ ਦੇ ਵਿੱਚ ਆਇਆ ਤਾਂ ਇਹਨੇ ਵੀ ਕੇਸਰੀ ਝੰਡਾ ਚੱਕ ਲਿਆ, ਔਰ ਕੇਸਰੀ ਝੰਡਾ ਚੱਕਣ ਤੋਂ ਬਾਅਦ ਲੁਧਿਆਣਾ ਲੋਕ ਸਭਾ ਸੀਟ ਤੇ ਅੱਖ ਰੱਖੀ ਹੋਈ ਸੀ ਬਹੁਤ ਟਾਈਮ ਤੇ। ਜਦੋਂ ਹੁਣ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page TEJPREET talk ਤੇ। ਜਿਵੇਂ ਪਿਛਲੇ ਦੋ ਤਿੰਨ ਦਿਨਾਂ ਤੋਂ ਆਪਾਂ ਵਾਰ-ਵਾਰ ਇੱਕੋ ਹੀ ਮੁੱਦੇ ਤੇ ਵੀਡੀਓ ਪਾ ਰਹੇ ਹਾਂ ਸਿਆਸਤ ਦੇ ਆਧਾਰ ਤੇ ਜਾਂ ਸਿਆਸਤ ਨੂੰ ਲੈ ਕੇ, ਉਵੇਂ ਹੀ ਕਈ ਤੁਸੀਂ ਵੱਖ-ਵੱਖ ਅਦਾਰਿਆਂ ਤੇ ਦੇਖਿਆ ਹੋਊਗਾ ਵੀ ਜੋ ਲੁਧਿਆਣਾ ਤੇ ਫਰੀਦਕੋਟ ਉੱਥੋਂ ਦੇ ਨੁਮਾਇੰਦਿਆਂ ਨੇ ਆਮ ਵਰਕਰ ਦੁਬਿਧਾ ਦੇ ਵਿੱਚ ਪਾ ਜੋ ਜੋ ਉੱਥੋਂ ਇਲੈਕਸ਼ਨ ਲੜ ਰਹੇ ਆ ਪੰਥ ਦੇ ਨਾਮ ਤੇ, ਜਾਂ ਜਿਨ੍ਹਾਂ ਨੂੰ ਲੋਕ ਕਹਿ ਰਹੇ ਆ ਵੀ ਇਹ ਪੰਥਿਕ ਨੁਮਾਇੰਦਾ, ਪਰ ਆਮ ਵਰਕਰ ਦੁਬਿਧਾ ਦੇ ਵਿੱਚ ਪੈ ਗਿਆ ਜਿਹੜਾ ਪੰਥ ਦੀ ਸੋਚ ਰੱਖਦਾ ਗਾ। ਸੋ ਉਸੇ ਹੀ ਮੁੱਦੇ ਨੂੰ ਲੈ ਕੇ ਸਰਪੰਚ ਮੀਕਾ ਗਿੱਲ ਨੇ ਕੁਝ ਗੱਲਾਂ ਕਹੀਆਂ ਨੇ ਵੀ ਕਈ ਪੰਥ ਦੀ ਆੜ ਦੇ ਵਿੱਚ ਲੋਕ ਆਪਣੀ ਰਾਜਨੀਤੀ ਚਮਕਾ ਰਹੇ ਹੈਗੇ। ਤੁਸੀਂ ਪੂਰੀ ਵੀਡੀਓ ਸੁਣਿਓ, ਵੀਡੀਓ ਸੁਣਨ ਤੋਂ ਬਾਅਦ ਕਮੈਂਟਾਂ ਦੇ ਵਿੱਚ ਆਪਣੀ ਪ੍ਰਤੀਕਿਰਿਆ ਜ਼ਰੂਰ ਦਿਓ, ਪਰ ਧਿਆਨ ਨਾਲ ਗੱਲਾਂ ਸੁਣਿਓ ਕਿ ਆਮ ਵਰਕਰ ਦੇ ਜਾਂ ਆਮ ਲੋਕਾਂ ਦੇ ਗੱਲ ਦਿਮਾਗ ਦੇ ਵਿੱਚ ਪੈ ਜਾਵੇ, ਉਹਨਾਂ ਨੂੰ ਕੁਛ ਨਾ ਕੁਛ ਸਮਝ ਆ ਜਾਵੇ ਵੀ ਪੂਰਾ ਮੁੱਦਾ ਚੱਲ ਕੀ ਰਿਹਾ।
ਸ਼ਰਮ ਕਰ ਲਓ ਯਾਰ, ਕਿਉਂ ਜਦ ਤੁਸੀਂ ਇੱਕ ਪਲੇਟਫਾਰਮ ਤੇ ਚਾਰ ਬੰਦੇ ਇਕੱਠੇ ਨਹੀਂ ਹੋ ਸਕਦੇ, ਤੁਸੀਂ ਕੱਲ ਨੂੰ ਲੋਕਾਂ ਨੂੰ ਇਕੱਠੇ ਹੋ ਕੇ ਜਦੋਂ ਤੁਸੀਂ ਜਿੱਤ ਕੇ ਕੀ ਕਰ ਲਓਗੇ? ਤੁਸੀਂ ਜਿੱਤਣਾ ਤਾਂ ਤੁਸੀਂ ਚਲੋ ਦੂਰ ਦੀਆਂ ਗੱਲਾਂ ਨੇ, ਦੋ ਦੋ ਚਾਰ ਚਾਰ ਹਜ਼ਾਰ ਵੋਟ ਤੁਸੀਂ ਖਰਾਬ ਕਰਨੀ ਆ, ਕਰਨੀ ਪਤਾ ਨਹੀਂ ਕਿਹਦੀ ਆ, ਇਹ ਵੀ ਨਹੀਂ ਮੈਨੂੰ ਪਤਾ ਹਜੇ। ਪਰ ਕਮ ਸੇ ਕਮ ਖੜੇ ਹੋਣ ਤੋਂ ਪਹਿਲਾਂ ਦੇਖੋ, ਇਲੈਕਸ਼ਨ ਆਉਂਦੀਆਂ ਜਾਂਦੀਆਂ ਰਹਿਣੀਆਂ, ਜ਼ਿੰਦਗੀ ਬਹੁਤ ਵੱਡੀ ਆ। ਅੰਮ੍ਰਿਤ ਅੰਮ੍ਰਿਤਪਾਲ ਸਿੰਘ ਨੇ ਇਲੈਕਸ਼ਨ ਲੜਨੀ ਸੀਗੀ, ਉਹਨੇ ਪਹਿਲਾਂ ਹੀ ਅਨਾਉਂਸ ਕਰਤਾ ਸੀ, ਆਪਾਂ ਨੂੰ ਵੀ ਪਤਾ ਕਿ ਉਹ ਹਰ ਵਾਰ ਇੱਥੇ ਲੁਧਿਆਣਾ ਸੀਟ ਤੋਂ ਖੜਦੇ ਆ। ਤੇ ਕਮਲਜੀਤ ਸਿੰਘ ਬਰਾੜ ਤੇਰਾ ਖੜਨਾ ਨਹੀਂ ਸੀ ਬਣਦਾ। ਔਰ ਦੂਸਰਾ, ਜੇ ਤੇਰੀ ਕੋਈ ਰਾਜੇ ਵੜਿੰਗ ਨਾਲ ਲੱਗਦੀ ਆ ਜਾਂ ਰਵਨੀਤ ਬਿੱਟੂ ਨਾਲ ਲੱਗਦੀ ਆ, ਉਹ ਤੂੰ ਸ਼ਰੇਆਮ ਵੀਡੀਓ ਪਾ ਪਾ ਕੇ ਇਹਨਾਂ ਦੀ ਇਲੈਕਸ਼ਨ ਦੇ ਵਿੱਚ ਕੰਪੇਨਿੰਗ ਕਰਦਾ ਕਿ ਲੋਕ ਇਹਨਾਂ ਨੂੰ ਵੋਟ ਨਾ ਪਾਉਣ। ਸਤਿ ਸ੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਮੀਕਾ ਗਿੱਲ। ਦੋਸਤੋ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ ਯਾਰ। ਵੋਟਾਂ ਦਾ ਮਾਹੌਲ ਚੱਲ ਰਿਹਾ ਪੰਜਾਬ ਦੇ ਵਿੱਚ ਤੇ ਕੈਂਡੀਡੇਟ ਹਰੇਕ ਪਾਰਟੀ ਨੇ ਆਪਣਾ ਆਪਣਾ ਖੜਾ ਦਿੱਤਾ, ਪਰ ਮੈਨੂੰ ਬੜੇ ਅਫਸੋਸ ਦੇ ਨਾਲ ਕਹਿਣਾ ਪੈ ਰਿਹਾ ਸਾਡੇ ਲੁਧਿਆਣੇ ਲਈ ਕਿ ਦੇਖੋ, ਦੋ ਤਰ੍ਹਾਂ ਦੇ ਲੋਕ ਨੇ ਪੰਜਾਬ ਦੇ ਵਿੱਚ, ਇੱਕ ਗਰਮ ਖਿਆਲੀ, ਇੱਕ ਨਰਮ ਖਿਆਲੀ। ਇੱਕ ਜਿਨ੍ਹਾਂ ਦਾ ਆਤੰਕਵਾਦ ਦੇ ਦੌਰਾਨ, ਅੱਤਵਾਦ ਦੇ ਦੌਰਾਨ ਬੜਾ ਨੁਕਸਾਨ ਹੋਇਆ, ਇੱਕ ਜਿਨ੍ਹਾਂ ਦਾ ਨਹੀਂ ਹੋਇਆ। ਠੀਕ ਹੈ ਜੀ, ਜਿਨ੍ਹਾਂ ਦਾ ਨੁਕਸਾਨ ਹੋਇਆ ਉਹਨਾਂ ਨੂੰ ਸਾਡੇ ਪੰਜਾਬ ਦੇ ਵਿੱਚ ਸ਼ਹੀਦਾਂ ਦੇ ਪਰਿਵਾਰ ਕਹਿੰਦੇ ਨੇ। ਔਰ ਜਿਹੜਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਇਹਨਾਂ ਨੇ ਕੈਂਡੀਡੇਟ ਅਨਾਉਂਸ ਕੀਤੇ ਆਪਣੇ ਕਈ ਸੀਟਾਂ ਤੇ। ਕਿਸੇ ਸੀਟ ਤੇ ਇਹਨਾਂ ਨੇ ਕਿਸੇ ਨੂੰ ਸਮਰਥਨ ਦਿੱਤਾ, ਜਿਵੇਂ ਲੱਖਾ ਸਿਧਾਣਾ ਬਠਿੰਡਾ ਸੀਟ ਤੋਂ ਉਹਨੂੰ ਸਮਰਥਨ ਦਿੱਤਾ। ਖਡੂਰ ਸਾਹਿਬ ਤੋਂ ਜੇ ਅੰਮ੍ਰਿਤਪਾਲ ਸਿੰਘ ਖੜਾ ਹੋਇਆ ਤਾਂ ਉਹਦੇ ਲਈ ਇਹਨਾਂ ਨੇ ਆਪਣੇ ਕੈਂਡੀਡੇਟ ਦੇ ਕਾਗਜ਼ ਵਾਪਸ ਕਰਵਾਤੇ।
ਇਹ ਇਸੇ ਤਰ੍ਹਾਂ ਲੁਧਿਆਣਾ ਦੀ ਸੀਟ ਦੀ ਮੈਂ ਗੱਲ ਕਰਨ ਲੱਗਿਆ, ਇੱਕ ਮੈਂ ਗੱਲ ਕਰੂੰਗਾ ਫਰੀਦਕੋਟ ਵਾਲੀ ਸੀਟ ਦੀ। ਫਰੀਦਕੋਟ ਵਾਲੀ ਸੀਟ ਦੀ ਜਿਹੜੀ ਗੱਲ ਕਰਦਾ, ਉੱਥੇ ਭਾਈ ਸਰਬਜੀਤ ਸਿੰਘ ਜੀ ਖੜੇ ਨੇ, ਜਿਹੜੇ ਕਿ ਬੇਅੰਤ ਸਿੰਘ ਔਰ ਸਤਵੰਤ ਸਿੰਘ, ਜਿਹੜੇ ਕਿ ਸ਼ਹੀਦ ਸਾਡੀ ਕੌਮ ਕਹਿੰਦੀ ਆ ਜਿਨ੍ਹਾਂ ਨੂੰ, ਸਿੱਖ ਕੌਮ, ਉਹਨਾਂ ਦੇ ਬੇਟੇ ਨੇ ਬੇਅੰਤ ਸਿੰਘ ਜੀ ਦੇ। ਔਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸਿਮਰਨਜੀਤ ਸਿੰਘ ਮਾਨ ਦਾ ਮੈਨੂੰ ਇਹ ਗੱਲ ਨਹੀਂ ਸਮਝ ਆਈ ਕਿ ਜਦ ਉਹ ਉੱਥੇ ਖੜ ਗਏ ਸੀਗੇ ਤਾਂ ਜੇ ਇਹਨਾਂ ਨੇ ਖਡੂਰ ਸਾਹਿਬ ਤੋਂ ਆਪਦਾ ਕੈਂਡੀਡੇਟ ਵਾਪਸ ਲੈ ਲਿਆ ਤਾਂ ਉੱਥੇ ਕਾਹਤੇ ਕੈਂਡੀਡੇਟ ਵਾਪਸ ਨਹੀਂ ਲਿਆ ਬਈ? ਬੜੀ ਸੋਚਣ ਵਾਲੀ ਗੱਲ ਆ, ਬੜੀਆਂ ਡੂੰਘੀਆਂ ਗੱਲਾਂ ਨੇ। ਜਦੋਂ ਤੁਸੀਂ ਬਾਅਦ 'ਚ ਸੋਚੋਗੇ ਇਹ ਮੈਨੂੰ ਇਹਨਾਂ ਦਾ ਇਹ ਸਮਝ ਨਹੀਂ ਆਉਂਦੀ ਕਿ ਇਹ ਏਕਾ ਕਾਹਤੇ ਨਹੀਂ ਕਰ ਸਕਦੇ ਪੰਜਾਬ ਦੇ ਵਿੱਚ। ਕੀ ਇਹਨਾਂ ਦਾ ਉਹ ਫਰੀਦਕੋਟ ਵਾਲਾ ਕੈਂਡੀਡੇਟ, ਉਹਦੀ ਕੀ ਕੁਰਬਾਨੀ ਆ? ਜੇ ਅਸੀਂ ਸਿੱਖ ਕੌਮ ਦੇ ਨਾਮ ਤੇ ਲਾਈਏ, ਸਾਡੇ ਦਰਬਾਰ ਸਾਹਿਬ ਤੇ ਅਟੈਕ ਹੋਇਆ ਤਾਂ ਸਿੱਖ ਕੌਮ ਦਾ ਜਿਹੜਾ ਬਦਲਾ, ਡਿੱਗੀ ਹੋਈ ਪੱਗ ਰੱਖੀ ਸਿਰ ਤੇ ਇੰਦਰਾ ਗਾਂਧੀ ਨੂੰ ਮਾਰ ਕੇ, ਉਹ ਸ਼ਹੀਦ ਬੇਅੰਤ ਸਿੰਘ ਤੇ ਸਤਵੰਤ ਸਿੰਘ ਨੇ ਰੱਖੀ, ਕੇਹਰ ਸਿੰਘ ਨੇ। ਤੇ ਅਗਰ ਅੱਜ ਬੇਅੰਤ ਸਿੰਘ ਦਾ ਬੇਟਾ ਫਰੀਦਕੋਟ ਤੋਂ ਇਲੈਕਸ਼ਨ ਲੜਦਾ ਵਾ ਤਾਂ ਸ਼੍ਰੋਮਣੀ ਅਕਾਲੀ ਦਲ ਦਾ ਫਰਜ਼ ਨਹੀਂ ਸੀ ਬਣਦਾ ਕਿ ਉੱਥੇ ਉਹਨੂੰ ਸਮਰਥਨ ਦਿੰਦੇ। ਪਰ ਉਹਨਾਂ ਦੇ ਬੇਟੇ ਸਰਬਜੀਤ ਸਿੰਘ ਨੂੰ ਸਾਰੀ ਜ਼ਿੰਦਗੀ ਇਹ ਗਿਲਾ ਰਹੂਗਾ ਕਿ ਸਿੱਖ ਕੌਮ ਨੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਜਿਹੜੇ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਨੇ ਮੇਰੇ ਵਿਰੁੱਧ ਉੱਥੇ ਕੈਂਡੀਡੇਟ ਲਾਇਆ ਸੀ। ਦੇਖੋ, ਕਾਂਗਰਸ ਅਕਾਲੀਆਂ ਇਹਨਾਂ ਨੇ ਲਾਉਣਾ, ਆਮ ਆਦਮੀ ਪਾਰਟੀ ਨੇ ਇਹਨਾਂ ਨੇ ਕੈਂਡੀਡੇਟ ਲਾਈ ਜਾਣ, ਜੀ ਸਦਕੇ ਲਾਈ ਜਾਣ। ਇਸੇ ਤਰ੍ਹਾਂ ਦੋਸਤੋ ਆ ਗਈ ਗੱਲ ਲੁਧਿਆਣੇ ਵਾਲੀ ਸੀਟ ਦੀ। ਦਰਸ਼ਨ ਸਿੰਘ ਬਰਾੜ ਦਾ ਬੇਟਾ ਕਾਂਗਰਸੀ ਆਗੂ ਦਾ ਐਮਐਲਏ ਵੀ ਰਿਹਾ ਬਹੁਤ ਵਾਰੀ, ਉਹਨਾਂ ਦਾ ਬੇਟਾ ਕਮਲਜੀਤ ਸਿੰਘ ਬਰਾੜ ਜਦੋਂ ਅੰਮ੍ਰਿਤਪਾਲ ਪੰਜਾਬ ਦੇ ਵਿੱਚ ਆਇਆ ਤਾਂ ਇਹਨੇ ਵੀ ਕੇਸਰੀ ਝੰਡਾ ਚੱਕ ਲਿਆ। ਔਰ ਕੇਸਰੀ ਝੰਡਾ ਚੱਕਣ ਤੋਂ ਬਾਅਦ ਲੁਧਿਆਣਾ ਲੋਕ ਸਭਾ ਸੀਟ ਤੇ ਅੱਖ ਰੱਖੀ ਹੋਈ ਸੀ ਬਹੁਤ ਟਾਈਮ ਤੇ। ਜਦੋਂ ਹੁਣ ਰਛਪਾਲ ਸਿੰਘ ਸੰਧਣਾ ਵਾਲੇ ਨੂੰ ਕੌਣ ਨਹੀਂ ਜਾਣਦਾ ਸਾਡੇ ਲੁਧਿਆਣੇ 'ਚ ਜੀ? ਅੱਤਵਾਦ ਦੇ ਦੌਰਾਨ ਬਹੁਤ ਵੱਡਾ ਨਾਮ ਸੀਗਾ ਰਛਪਾਲ ਸਿੰਘ ਸੰਧਣਾ ਵਾਲੇ। ਉਹਨਾਂ ਦਾ ਬੇਟਾ ਅੰਮ੍ਰਿਤਪਾਲ ਸਿੰਘ ਇਲੈਕਸ਼ਨ ਲੜਦਾ ਹਰ ਵਾਰੀ, ਉਹ ਐਮਐਲਏ ਦੀ ਇਲੈਕਸ਼ਨ ਹੋਵੇ ਉਹ ਵੀ ਲੜਦਾ, ਐਮਪੀ ਦੀ ਹੋਵੇ ਉਹ ਵੀ ਲੜਦਾ। ਜਦ ਇਹਨਾਂ ਨੂੰ ਪਤਾ ਸੀ ਕਿ ਅੰਮ੍ਰਿਤਪਾਲ ਸਿੰਘ ਇਲੈਕਸ਼ਨ ਲੜ ਰਿਹਾ ਵਾ ਲੁਧਿਆਣਾ ਸੀਟ ਤੋਂ, ਤਾਂ ਕਮਲਜੀਤ ਸਿੰਘ ਬਰਾੜ ਨੂੰ ਲੁਧਿਆਣਾ ਸੀਟ ਤੋਂ ਕੀ ਲੜਨ ਦੀ ਲੋੜ ਪੈ ਗਈ ਬਈ? ਅਖੇ ਜੀ ਇੱਥੇ ਰਾਜਾ ਵੜਿੰਗ ਖੜਾ ਜੀ, ਮੈਂ ਰਾਜਾ ਵੜਿੰਗ ਦਾ ਵਿਰੋਧੀ ਹਾਂ। ਉਹ ਠੀਕ ਆ ਭਰਾਵਾ, ਵਿਰੋਧੀ ਹੋਵੋਗੇ ਤੁਸੀਂ, ਠੀਕ ਆ। ਰਾਜੇ ਵੜਿੰਗ ਦੇ ਮੂਹਰੇ ਖੜਨ ਤੋਂ ਪਹਿਲਾਂ ਇਹ ਵੀ ਸੋਚ ਲਓ ਨਾ ਕਿ ਰਛਪਾਲ ਸਿੰਘ ਸੰਧਣਾ ਵਾਲਿਆਂ ਦਾ ਬੇਟਾ ਵੀ ਖੜਾ ਵਾ ਇੱਥੇ, ਤੇ ਉਹ ਫੋਟੋ ਲਈ ਜਾਂਦਾ ਤੂੰ ਅੰਮ੍ਰਿਤਪਾਲ ਸਿੰਘ ਦੀ। ਤੇ ਬਾਪੂ ਜੀ ਸਾਰੀ ਜ਼ਿੰਦਗੀ ਕਾਂਗਰਸ 'ਚ ਕੱਢਦੀ, ਆਪਦੀ ਕੱਢੀ ਹੋਈ ਆ। ਤੇ ਕਾਂਗਰਸ ਵੀ ਕਿਹੜੀ 'ਚ ਕੱਢੀ ਆ? ਬੇਅੰਤ ਸਿੰਘ ਵਾਲੀ 'ਚ ਕੱਢੀ ਹੋਈ ਆ ਨਾ। ਔਰ ਰਹਿੰਦੀ ਖੂੰਹਦੀ ਕਸਰ ਉਹ ਦੂਜੇ ਨੇ ਕੱਢਤੀ, ਜਿਹੜਾ ਸ਼੍ਰੋਮਣੀ ਅਕਾਲੀ ਦਲ ਤੋਂ ਵੱਖਰਾ ਹੋ ਕੇ ਗਿਆ ਸੀਗਾ ਜੀ, ਉਹ ਹਰੀ ਪੱਗ ਵਾਲਾ, ਮੈਂ ਉਹਦਾ ਨਾਮ ਭੁੱਲ ਜਾਣਾ। ਉਹਨੇ ਵੀ ਆਪਦਾ ਕੈਂਡੀਡੇਟ ਅਨਾਉਂਸ ਕਰਤਾ ਸ਼੍ਰੋਮਣੀ ਅਕਾਲੀ ਦਲ ਫਤਿਹ ਤੋਂ। ਸ਼ਰਮ ਸ਼ਰਮ ਕਰ ਲਓ ਯਾਰ, ਕਿਉਂ ਜਦ ਤੁਸੀਂ ਇੱਕ ਪਲੇਟਫਾਰਮ ਤੇ ਚਾਰ ਬੰਦੇ ਇਕੱਠੇ ਨਹੀਂ ਹੋ ਸਕਦੇ, ਤੁਸੀਂ ਕੱਲ ਨੂੰ ਲੋਕਾਂ ਨੂੰ ਇਕੱਠੇ ਹੋ ਕੇ ਜਦੋਂ ਤੁਸੀਂ ਜਿੱਤ ਕੇ ਕੀ ਕਰ ਲਓਗੇ? ਤੁਸੀਂ ਜਿੱਤਣਾ ਤਾਂ ਤੁਸੀਂ ਚਲੋ ਦੂਰ ਦੀਆਂ ਗੱਲਾਂ ਨੇ, ਦੋ ਦੋ ਚਾਰ ਚਾਰ ਹਜ਼ਾਰ ਵੋਟ ਤੁਸੀਂ ਖਰਾਬ ਕਰਨੀ ਆ, ਕਰਨੀ ਪਤਾ ਨਹੀਂ ਕਿਹਦੀ ਆ, ਇਹ ਨਹੀਂ ਮੈਨੂੰ ਪਤਾ ਹਜੇ।
ਪਰ ਕਮ ਸੇ ਕਮ ਖੜੇ ਹੋਣ ਤੋਂ ਪਹਿਲਾਂ ਦੇਖੋ, ਇਲੈਕਸ਼ਨ ਆਉਂਦੀਆਂ ਜਾਂਦੀਆਂ ਰਹਿਣੀਆਂ, ਜ਼ਿੰਦਗੀ ਬਹੁਤ ਵੱਡੀ ਆ। ਅੰਮ੍ਰਿਤ ਅੰਮ੍ਰਿਤਪਾਲ ਸਿੰਘ ਨੇ ਇਲੈਕਸ਼ਨ ਲੜਨੀ ਸੀਗੀ, ਉਹਨੇ ਪਹਿਲਾਂ ਹੀ ਅਨਾਉਂਸ ਕਰਤਾ ਸੀ। ਆਪਾਂ ਨੂੰ ਵੀ ਪਤਾ ਕਿ ਉਹ ਹਰ ਵਾਰ ਇੱਥੇ ਲੁਧਿਆਣਾ ਸੀਟ ਤੋਂ ਖੜਦੇ ਆ। ਤੇ ਕਮਲਜੀਤ ਸਿੰਘ ਬਰਾੜ, ਤੇਰਾ ਖੜਨਾ ਨਹੀਂ ਸੀ ਬਣਦਾ। ਔਰ ਦੂਸਰਾ, ਜੇ ਤੇਰੀ ਕੋਈ ਰਾਜੇ ਵੜਿੰਗ ਨਾਲ ਲੱਗਦੀ ਆ ਜਾਂ ਰਵਨੀਤ ਬਿੱਟੂ ਨਾਲ ਲੱਗਦੀ ਆ, ਉਹ ਤੂੰ ਸ਼ਰੇਆਮ ਵੀਡੀਓ ਪਾ ਪਾ ਕੇ ਇਹਨਾਂ ਦੀ ਇਲੈਕਸ਼ਨ ਦੇ ਵਿੱਚ ਕੰਪੇਨਿੰਗ ਕਰਦਾ ਕਿ ਲੋਕ ਇਹਨਾਂ ਨੂੰ ਵੋਟ ਨਾ ਪਾਉਣ, ਉਹ ਤੇਰਾ ਇਦੋਂ ਵਧੀਆ ਕੰਮ ਚੱਲਣਾ ਸੀ। ਅਸੀਂ ਆਪਣਾ ਗੁੱਸਾ ਕੱਢਣਾ ਹੁੰਦਾ, ਗੁੱਸਾ ਸੋਸ਼ਲ ਮੀਡੀਆ ਰਾਹੀਂ ਆਪਾਂ ਕੱਢ ਸਕਦੇ ਹਾਂ, ਜ਼ਰੂਰੀ ਨਹੀਂ ਕਿ ਇਲੈਕਸ਼ਨ ਲੜ ਕੇ ਕੱਢਣਾ। ਦੂਸਰੀ ਗੱਲ, ਜਦੋਂ ਤੁਹਾਨੂੰ ਪਤਾ ਕਿ ਉਹ ਪਰਿਵਾਰ ਦੀ ਕੁਰਬਾਨੀ ਆ ਉਸ ਮੂਵਮੈਂਟ 'ਚ, ਤਾਂ ਤੁਸੀਂ ਉੱਥੇ ਖੜਨ ਦਾ ਤੁਹਾਡਾ ਫਰਜ਼ ਨਹੀਂ ਸੀ ਬਣਦਾ। ਤੇ ਇਹ ਗਲਤੀ ਕਰ ਰਿਹਾ ਸਿਮਰਨਜੀਤ ਸਿੰਘ ਮਾਨ, ਉੱਥੇ ਅੰਮ੍ਰਿਤਪਾਲ ਦੀ ਮਦਦ ਕਰ ਰਿਹਾ, ਫਰੀਦਕੋਟ ਵੀ ਆਪਦਾ ਕੈਂਡੀਡੇਟ ਲਾਤਾ। ਮੈਂ ਹੈਰਾਨ ਆ ਕਿ ਤੁਸੀਂ ਸਿੱਖ ਕੌਮ ਨੂੰ ਬੁੱਧੂ ਕਾਹਤੇ ਬਣਾ ਰਹੇ ਹੋ ਇੰਨੇ ਜਾਣੇ ਰਲ ਕੇ? ਕੋਈ ਸਾਡੇ ਕਿਸੇ ਨੂੰ ਇੱਕ ਪਾਸੇ ਸੋਚਣ ਜੋਗੇ ਛੱਡ ਦੋ ਮਾੜਾ ਮੋਟਾ। ਝੰਡੇ ਥੱਲੇ ਇਕੱਠੇ ਤੁਸੀਂ ਕਦੋਂ ਹੋਣਾ ਬਈ? ਹੋ ਸਕਦੇ ਹੋ ਤੁਸੀਂ ਸਾਰੀ ਜ਼ਿੰਦਗੀ? ਤੁਸੀਂ ਹੋ ਸਕਦੇ ਹੋ। ਤੁਹਾਡੀ ਐਮਪੀ ਦੀ ਇਲੈਕਸ਼ਨ ਕਿੱਡੀ ਕੁ ਵੱਡਾ ਤੁਹਾਡਾ ਸੀਗਾ ਕਿ ਤੁਸੀਂ ਜਿੱਤ ਰਹੇ ਸੀਗੇ, ਤੁਹਾਨੂੰ ਪਤਾ ਕਿ ਤੁਹਾਨੂੰ ਵੋਟ ਪੈ ਜਾਣੀ ਆ ਸਾਰਿਆਂ ਨੂੰ, ਤੇ ਤੁਸੀਂ ਇਕੱਠੇ ਹੋ ਜਾਂਦੇ। ਤੁਹਾਨੂੰ ਇੰਨਾ ਕੁ ਤਾਂ ਪਤਾ ਨਾ ਕਿ ਤੁਸੀਂ ਹਾਰਨਾ ਤੇ ਕਿੰਨੀ ਜ਼ਮਾਨਤਾਂ ਜ਼ਬਤ ਹੋਣੀਆਂ ਤੁਹਾਡੀਆਂ। ਇਹ ਵੀ ਹੈ ਨਹੀਂ ਕਿ ਤੁਸੀਂ ਜ਼ਮਾਨਤਾਂ ਆਪਦੀਆਂ ਬਚਾ ਲਓਗੇ। ਅੱਛਾ, ਅਗਰ ਇਕੱਠੇ ਹੁੰਦੇ, ਰਿਸ਼ਪਾਲ ਸਿੰਘ ਸੰਧਰਾਂ ਵਾਲੇ ਦਾ ਬੇਟੇ ਨੂੰ ਉਹਨੂੰ ਖੜਾ ਕਰਦੇ ਇਕੱਠੇ ਹੋ ਕੇ, ਫੇਰ ਗੱਲ ਹੋਰ ਸੀ। ਉਹਦੀ ਕੋਈ ਤੁਕ ਵੀ ਬਣਦੀ ਆ। ਉਸ ਪਰਿਵਾਰ ਦੀਆਂ ਪਰਿਵਾਰ ਦੇ ਵਿੱਚੋਂ ਤਿੰਨ ਤਿੰਨ ਹੀ ਸ਼ਹੀਦ ਹੋਏ ਹੋਏ ਨੇ ਉਸ ਮੂਵਮੈਂਟ 'ਚ। ਭਾਈ ਬੇਅੰਤ ਸਿੰਘ ਦੇ ਬੇਟੇ ਦਾ ਉੱਥੇ ਖੜਨਾ ਉਹਨਾਂ ਦਾ ਸੀਗਾ ਬਣਿਆ ਹੋਇਆ, ਉਹ ਖੜ ਗਏ। ਉਹਨਾਂ ਨੂੰ ਉੱਥੇ ਉੱਥੇ ਮਦਦ ਕਰਨੀ ਚਾਹੀਦੀ ਸੀ, ਉਹਨਾਂ ਨੇ ਏਡੀ ਵੱਡੀ ਕੁਰਬਾਨੀ ਕੀਤੀ ਆ। ਅੱਛਾ, ਇੱਕ ਵੱਡੀ ਗੱਲ, ਮੈਂ ਹੈਰਾਨ ਆ ਪੰਜਾਬ ਤੋਂ, ਦੇਖਿਓ ਵੀਡੀਓ ਤੋਂ ਬਾਅਦ ਬੜੇ ਲੋਕਾਂ ਨੇ ਥੱਲੇ ਗਲਤ ਕਮੈਂਟ ਕਰਨੇ ਆ। ਉਹ ਯਾਰ ਅੰਮ੍ਰਿਤਪਾਲ ਦੇ ਤੁਸੀਂ ਬੜਾ ਪਿੱਛੇ, ਉਹਨੂੰ ਛੇਤੀ ਕਢਾਉਣ ਦੀ ਪੈ ਗਈ ਤੁਹਾਨੂੰ ਕਿ ਖਡੂਰ ਸਾਹਿਬ ਤੋਂ ਇਲੈਕਸ਼ਨ ਲੜੂਗਾ। ਖਡੂਰ ਸਾਹਿਬ ਵਾਲੀ ਸੀਟ ਤੇ ਜਾ ਜਾ ਕੇ ਉੱਥੇ ਉਹਨੂੰ ਖੜਾਤਾ, ਤੇ ਉਹ ਜਿਹੜੇ ਹਵਾਰੇ ਦੀ ਹਵਾਰੇ ਲਈ ਕੋਈ ਸੀਟ ਨਹੀਂ ਸੀ ਬਣੀ ਜਗਤਾਰ ਸਿੰਘ ਹਵਾਰੇ ਲਈ, ਬਲਵੰਤ ਸਿੰਘ ਰਾਜੋਆਣੇ ਲਈ, ਕਿ ਅੰਮ੍ਰਿਤਪਾਲ ਏਡੀ ਵੱਡੀ ਪਾਵਰ ਆ ਕਿ ਉਹ ਉੱਥੇ ਉਹਨਾਂ ਨੂੰ ਜੇ ਆਪ ਬਾਹਰ ਆ ਗਏ ਤੇ ਉਹਨਾਂ ਨੂੰ ਵੀ ਕਢਾ ਲੂਗਾ। ਸੋਚਿਆ ਕਰੋ ਥੋੜਾ ਜਿਹਾ, ਪੰਜਾਬ ਬਾਰੇ ਸੋਚੋ, ਦੋਗਲੇ ਚਿਹਰੇ ਨਾ ਬਣੋ। ਇਹ ਪੰਜਾਬ ਆ, ਇਹ ਚਿਹਰੇ ਵੀ ਬੜੀ ਛੇਤੀ ਪਛਾਣਦਾ, ਠੀਕ ਆ? ਇੱਥੇ ਕੀ ਰਾਜਨੀਤੀ ਚੱਲਦੀ ਆ ਇਹ ਵੀ ਲੋਕ ਬੜੀ ਛੇਤੀ ਪਛਾਣਦੇ ਨੇ। ਇਸ ਕਰਕੇ ਮੇਰੀਆਂ ਗੱਲਾਂ ਚੁਭਣਗੀਆਂ, ਬਹੁਤ ਚੁਭਣਗੀਆਂ ਵੀ ਸੂਲਾਂ ਨੂੰ। ਉਸੇ ਕੈਬਨਿਟ ਦਾ ਹਿੱਸਾ ਤੁਹਾਡੇ ਫਾਦਰ ਸਾਹਿਬ ਹੋਣ, ਉਸੇ ਵੇਲੇ ਦੇ ਐਮਐਲਏ ਤੁਹਾਡੇ ਫਾਦਰ ਸਾਹਿਬ ਹੋਣ, ਜਦੋਂ ਪੰਜਾਬ ਵਿੱਚ ਇਹ ਕੁਝ ਹੋਇਆ, ਉਸੇ ਪਾਰਟੀ ਨੇ ਜਿਹਨੇ ਕੀਤਾ, ਉਸੇ ਪਾਰਟੀ ਦੇ ਤੁਹਾਡੇ ਫਾਦਰ ਸਾਹਿਬ ਐਮਐਲਏ ਰਹੇ ਹੋਣ, ਤੇ ਤੁਸੀਂ ਉਸੇ ਪਾਰਟੀ ਦੇ ਵਿੱਚ ਜਦੋਂ ਤੁਹਾਨੂੰ ਪ੍ਰਧਾਨਗੀ ਤੋਂ ਹਟਾਇਆ ਜਾਂਦਾ ਤਾਂ ਤੁਸੀਂ ਇਲੈਕਸ਼ਨ ਲੜਦੇ ਹੋ ਰਾਜੇ ਵੜਿੰਗ ਦੇ ਵਿਰੁੱਧ ਆ ਕੇ ਲੁਧਿਆਣੇ। ਤੇ ਤੁਹਾਨੂੰ ਇਹ ਵੀ ਪਤਾ ਹੋਣਾ ਚਾਹੀਦਾ ਕਿ ਤੁਸੀਂ ਕਿਹਦੇ ਵਿਰੁੱਧ ਲੜਨ ਲੱਗੇ ਹੋ। ਕਹਿਣ ਨਾਲ ਕੋਈ ਬੰਦਾ ਧਾਰਮਿਕ ਨਹੀਂ ਬਣ ਜਾਂਦਾ, ਕਹਿਣ ਨਾਲ ਕੋਈ ਬੰਦਾ ਆਪਦੀ ਕੌਮ ਦਾ ਲੀਡਰ ਨਹੀਂ ਬਣ ਜਾਂਦਾ। ਤੁਹਾਡਾ ਪਿਛੋਕੜ, ਤੁਹਾਡੇ ਬਹੁਤ ਚੀਜ਼ਾਂ ਤੁਹਾਡੀਆਂ ਸਾਹਮਣੇ ਆ ਜਾਂਦੀਆਂ ਨੇ। ਇਸ ਕਰਕੇ ਜੇ ਹਜੇ ਵੀ ਚਾਹੁੰਦੇ ਹੋ, ਹਜੇ ਬਹੁਤ ਦਿਨ ਪਏ ਨੇ, ਤਾਂ ਇਹਨਾਂ ਲੋਕਾਂ ਦੇ ਹੱਕ ਦੇ ਵਿੱਚ ਬੈਠੋ।
ਇਹਨਾਂ ਹੱਕ ਲੋਕਾਂ ਦੇ ਹੱਕ ਦੇ ਵਿੱਚ ਕਹਿ ਦੋ ਕਿ ਜੀ ਅਸੀਂ ਸਿਰਫ ਇਸ ਪਰਿਵਾਰ ਦੀ ਕੁਰਬਾਨੀ ਨੂੰ ਮੂਹਰੇ ਰੱਖ ਕੇ ਅਸੀਂ ਆਪਾਂ ਇਹਨਾਂ ਸੀਟਾਂ ਤੇ ਨਹੀਂ ਖੜਦੇ ਹੈਗੇ। ਕਰਨਾ ਪਤਾ ਨਹੀਂ ਬਾਅਦ ਚ ਕੀ ਆ, ਜਿੱਤਣਾ ਤਾਂ ਹੈ ਨਹੀਂ, ਠੀਕ ਆ ਨਾ। ਪਰ ਇਹ ਜੇ ਤੁਸੀਂ ਇੰਨੀਆਂ ਗੱਲਾਂ ਕਰ ਲਓਗੇ ਤਾਂ ਤੁਹਾਡਾ ਕੱਦ ਜਿਹੜਾ ਰਾਜਨੀਤੀ ਦੇ ਵਿੱਚ ਉੱਚਾ ਹੋਊਗਾ, ਨੀਵਾਂ ਨਹੀਂ ਹੁੰਦਾ। ਇੰਨੀ ਮੇਰੀ ਤੁਹਾਨੂੰ ਸਲਾਹ ਵਾ। ਨਾ ਮੈਂ ਅੰਮ੍ਰਿਤਪਾਲ ਨੂੰ ਅੱਜ ਤੱਕ ਮਿਲਿਆ, ਰਿਸ਼ਪਾਲ ਸਿੰਘ ਸੰਧਰਾਂ ਵਾਲੇ ਦੇ ਬੇਟੇ ਨੂੰ, ਨਾ ਮੈਂ ਰਾਜਾ ਵੜਿੰਗ ਨੂੰ ਮਿਲਿਆ ਕਿ ਮੈਂ ਉਹਦੇ ਪੱਖ ਦੀ ਗੱਲ ਕਰਾਂ, ਤੇ ਨਾ ਮੈਂ ਕਮਲਜੀਤ ਸਿੰਘ ਬਰਾੜ ਤੈਨੂੰ ਮਿਲਿਆ। ਇੱਕ ਵਾਰ ਭੋਗ ਤੇ ਮਿਲੇ ਸੀ, ਹੈਲੋ ਹਾਈ ਹੋਈ ਸੀ। ਪਰ ਜਿਹੜੀ ਸੱਚੀ ਗੱਲ ਆ, ਤੇ ਨਾ ਸਿਮਰਨਜੀਤ ਸਿੰਘ ਮਾਨ ਨੂੰ ਕਦੇ ਮਿਲੇ। ਪਰ ਜਿਹੜੀ ਅਸਲੀਅਤ ਗੱਲ ਆ ਕਿ ਅਗਰ ਤੁਸੀਂ ਕੌਮ ਦੇ ਲੀਡਰ ਬਣਨਾ ਚਾਹੁੰਦੇ ਹੋ ਤਾਂ ਤੁਹਾਨੂੰ ਇਹ ਚੀਜ਼ਾਂ ਦੂਰ ਕਰਨੀਆਂ ਪੈਣਗੀਆਂ। ਰਾਜਨੀਤੀ ਦੇ ਵਿੱਚ ਤੁਹਾਡੇ ਪੈਰ ਕਿੰਨੇ ਕੁ ਪੱਕੇ ਨੇ, ਇਹ ਤਾਂ ਆਉਣ ਵਾਲਾ ਸਮਾਂ ਦੱਸੂਗਾ ਕਿ ਤੁਹਾਡੇ ਤੁਸੀਂ ਅੱਗੇ ਕਿੰਨਾ ਕੁ ਵਧਦੇ ਹੋ। ਪਰ ਇਹ ਚੀਜ਼ਾਂ ਚੰਗੀਆਂ ਨਹੀਂ ਹੁੰਦੀਆਂ ਹੈਗੀਆਂ, ਜਦੋਂ ਇੱਕ ਬੰਦਾ ਖੜਾ ਹੋਵੇ ਤਾਂ ਉੱਥੇ ਜਗ੍ਹਾ ਤੇ ਦੂਸਰਾ ਉਹਦੇ ਬਰਾਬਰ ਖੜਾ ਹੋਵੇ ਉਹਦੀ ਵੋਟ ਤੋੜਨ ਨੂੰ। ਇਹਦਾ ਮਤਲਬ ਤਾਂ ਤੁਸੀਂ ਆਪਸ ਦੇ ਵਿੱਚ ਲੜ ਲਓਗੇ, ਉਹੀ ਵੀਹ ਪੱਚੀ ਹਜ਼ਾਰ ਤੁਹਾਨੂੰ ਵੋਟ ਪੈਣੀ ਸੀਗੀ, ਉਹ ਚਾਰ ਪੰਜ ਜਣਿਆਂ ਨੂੰ ਪੈ ਜਾਣੀ ਆ ਤੁਹਾਨੂੰ, ਜਿਹੜੇ ਤਿੰਨ ਚਾਰ ਜਣੇ ਖੜੇ ਹੋ। ਸਮਾਂ ਦੀ ਇੱਕ ਨੂੰ ਪੈਂਦੀ ਤਾਂ ਪਤਾ ਲੱਗਦਾ ਕਿ ਤੁਸੀਂ ਇਕੱਠੇ ਸੀਗੇ, ਪੰਥ ਇਕੱਠਾ ਸੀਗਾ, ਕਿਤੇ ਇੱਕ ਜਗ੍ਹਾ ਵੋਟ ਪੈ ਗਈ। ਪਰ ਜਦੋਂ ਅੱਡ ਅੱਡ ਹੋ ਗਏ ਤਾਂ ਸਾਰਾ ਕੁਝ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਣਾ। ਤੁਸੀਂ ਸਿਰਫ ਇਹ ਦੇਖਣਾ ਚਾਹੁੰਦੇ ਹੋ ਕਿ ਅਸੀਂ ਸਾਨੂੰ ਲੁਧਿਆਣੇ ਵਿੱਚ ਸਾਡਾ ਕੀ ਸਕੋਪ ਆ, ਅਸੀਂ ਕਿੰਨੀ ਸਾਡੇ ਨਾਲ ਪਬਲਿਕ ਜੁੜੀ ਹੋਈ ਆ, ਸਾਨੂੰ ਕਿੰਨੀ ਕੁ ਵੋਟ ਮਿਲਦੀ ਆ। ਠੀਕ ਆ ਜੀ, ਮੇਰੀਆਂ ਗੱਲਾਂ ਗੌਰ ਕਰਿਓ। ਕਦੇ ਵੀ ਜ਼ਿੰਦਗੀ ਦੇ ਵਿੱਚ ਪੰਥਕ ਏਕਤਾ ਹੋਣ ਲੱਗੇ ਤਾਂ ਕੋਈ ਵਿਰੋਧੀ ਨਾ ਬਣਿਓ ਆਪਸ ਵਿੱਚ। ਜਦ ਤੁਸੀਂ ਅੱਜ ਸਿਰਫ ਇੱਕ, ਮੈਂ ਇਹਨੂੰ ਸੜੀ ਜਿਹੀ ਇਲੈਕਸ਼ਨ ਕਹੂੰਗਾ, ਸੜੀ ਜਿਹੀ ਇਲੈਕਸ਼ਨ ਤਾਂ ਕਹਿੰਦਾ ਕਿਉਂਕਿ ਤੁਹਾਡੇ ਕੋਲੇ ਉਹ ਵੋਟ ਨਹੀਂ ਹੈਗੀ ਜਿੱਤਣ ਵਾਲੀ। ਅਗਰ ਇਹ ਸੜੀ ਜਿਹੀ ਇਲੈਕਸ਼ਨ ਦੇ ਵਿੱਚ ਤੁਸੀਂ ਆਪਸ ਦੇ ਵਿੱਚ ਦਿਖਾਉਂਦੇ ਹੋ ਉਹਨਾਂ ਦੇ ਇੱਕ ਦੂਜੇ ਦੇ ਮੂਹਰੇ ਖੜ ਖੜ ਕੇ, ਤਾਂ ਕੱਲ੍ਹ ਨੂੰ ਜੇ ਕਿਤੇ ਕੁਝ ਮਿਲਦਾ ਹੋਇਆ ਉਦੋਂ ਲੈਣ ਲਈ ਤੁਸੀਂ ਇੱਕ ਦੂਜੇ ਦੀ ਕੱਟ ਵੱਢ ਵੀ ਕਰੋਗੇ। ਧੰਨਵਾਦ। ਪੰਜਾਬੀਓ, ਤੁਸੀਂ ਵੀ ਧਿਆਨ ਰੱਖਿਆ ਕਰੋ ਇਹਨਾਂ ਚੀਜ਼ਾਂ ਦਾ, ਇਹਨਾਂ ਗੱਲਾਂ ਦਾ। ਨਾ ਮੈਂ ਕਿਸੇ ਨੂੰ ਵੋਟ ਨੂੰ ਕਹਿਣਾ ਕਿ ਫਲਾਣੇ ਬੰਦੇ ਨੂੰ ਵੋਟ ਪਾ ਦਿਓ, ਨਾ ਮੈਂ ਕਹਿਣਾ ਇਹਨੂੰ ਪਾ ਦਿਓ ਇਹ ਚੰਗਾ, ਨਾ ਮੈਂ ਕਹਿਣਾ ਉਹਨੂੰ ਪਾ ਦਿਓ ਉਹ ਚੰਗਾ। ਜਾਤੀਵਾਦ ਤੇ ਧਰਮਵਾਦ ਦੇ ਵਿੱਚ ਸਾਨੂੰ ਫਸਾਇਆ ਹੋਇਆ ਪੰਜਾਬੀਆਂ ਨੂੰ। ਵੋਟ ਤੁਹਾਡਾ ਆਪਣਾ ਹੱਕ ਵਾ, ਤੁਸੀਂ ਆਪਣੇ ਮਨ ਦੇ ਨਾਲ ਸਰਕਾਰ ਚੁਣਨੀ ਹੁੰਦੀ ਆ। ਇਸ ਕਰਕੇ ਆਪਦੀ ਸਮਝਦਾਰੀ ਦਿਖਾਉਂਦੇ ਹੋਏ ਵੋਟ ਤੁਹਾਨੂੰ ਪਾਉਣੀ ਚਾਹੀਦੀ ਆ ਕਿ ਤੁਸੀਂ ਕਿਸ ਕੈਂਡੀਡੇਟ ਨੂੰ ਵੋਟ ਪਾ ਰਹੇ ਹੋ, ਤੇ ਉਹ ਜਿਹੜਾ ਕੈਂਡੀਡੇਟ ਜਦੋਂ ਸੈਂਟਰ ਦੇ ਵਿੱਚ ਜਾਊਗਾ। ਹੁਣ ਸਿਮਰਨਜੀਤ ਸਿੰਘ ਮਾਨ ਦੀ ਗੱਲ ਮੈਂ ਦੱਸਣ ਲੱਗਿਆ, ਮੈਂ ਵਿਰੋਧੀ ਨਹੀਂ ਹੈਗਾ, ਪਰ ਮੈਂ ਦੱਸਣ ਲੱਗਿਆ ਕਿ ਚੁਣ ਕੇ ਗਿਆ ਸੀ ਤੇ ਉਹਨੇ ਸੁਧਾਰ ਉੱਥੇ ਜਾ ਕੇ ਕੋਈ ਨਹੀਂ ਕੀਤਾ ਹੈ। ਕਮ ਸੇ ਕਮ ਕੋਈ ਨਾ ਕੋਈ ਮੁੱਦਾ ਤਾਂ ਪੰਜਾਬ ਦਾ ਅੱਛਾ ਮੁੱਦਾ ਹੀ ਹੈ ਨਹੀਂ ਸੀਗਾ ਜੀ, ਜਿੰਨੇ ਚਿਰ ਇਹ ਹੁਣ ਐਮਪੀ ਰਹੇ ਨੇ। ਕੋਈ ਮੁੱਦਾ ਤਾਂ ਉਠਾਉਣ ਲਈ ਤੁਸੀਂ ਆਪਦਾ ਟਾਈਮ ਤੇ ਹਰੇਕ ਕੋਈ ਵੀ ਐਮਪੀ ਆ, ਉਹ ਜਦੋਂ ਆਪਦਾ ਸਵਾਲ ਲਾਊਗਾ, ਉਹਦਾ ਉਸ ਸੰਬੰਧਿਤ ਮਹਿਕਮੇ ਵਾਲਾ ਕੈਬਨਿਟ ਮਿਨਿਸਟਰ ਜਾਂ ਮੰਤਰੀ ਉਹਦਾ ਸਵਾਲ ਦਾ ਜਵਾਬ ਦੇਣ ਲਈ ਉੱਥੇ ਤਿਆਰ ਹੋ ਕੇ ਆਉਂਦਾ।
ਤੁਸੀਂ ਆਪਣਾ ਕੁਐਸਚਨ ਪੁੱਛਣਾ ਵਾ, ਉਹਨੇ ਉੱਥੇ ਆਨਸਰ ਦੇਣਾ। ਪਰ ਕੀ ਤੁਸੀਂ ਪੰਜਾਬ ਦੇ ਲਈ ਇਹ ਜਿਹੇ ਉੱਥੇ ਤੁਹਾਨੂੰ ਭੇਜੇ ਤੇ ਕਾਹਦੇ ਲਈ ਨੇ? ਤੁਹਾਨੂੰ ਭੇਜੇ ਗੱਡੀਆਂ ਦੇ ਵਿੱਚ ਝੂਟੇ ਲੈਣ ਲਈ ਨਹੀਂ ਲੋਕ ਭੇਜਦੇ ਹੈਗੇ, ਤੁਹਾਨੂੰ ਉੱਥੇ ਐਸ਼ੋ ਆਰਾਮ ਲਈ ਕੋਠੀਆਂ ਲੈਣ ਲਈ ਨਹੀਂ ਲੋਕ ਭੇਜਦੇ ਹੈਗੇ। ਤੁਸੀਂ ਐਮਪੀ ਬਣ ਕੇ ਤੁਹਾਡੇ ਪੈਰੀਂ ਹੱਥ ਲਾਉਣ ਲਈ ਲੋਕ ਤੁਹਾਨੂੰ ਉੱਥੇ ਚੁਣ ਕੇ ਨਹੀਂ ਭੇਜਦੇ ਲੋਕ ਸਭਾ ਦੇ ਵਿੱਚ। ਤੁਹਾਨੂੰ ਭੇਜਦੇ ਨੇ ਕਿ ਤੁਸੀਂ ਜਾ ਕੇ ਸਾਡੇ ਪੰਜਾਬ ਦੇ, ਸਾਡੇ ਆਪਦੇ ਏਰੀਏ ਦੇ ਮੁੱਦੇ ਨੇ ਜਿਹੜੇ, ਉਹ ਉੱਥੇ ਜਾ ਕੇ ਉਠਾਓ ਸਮਝਦਾਰੀ ਨਾਲ। ਪਰ ਅਗਰ ਤੁਸੀਂ ਉੱਥੇ ਸਵਾਲ ਜ਼ੀਰੋ ਕਰਕੇ ਆਉਣਾ ਵਾ ਤਾਂ ਬਹੁਤ ਵਧੀਆ ਗੱਲ ਆ, ਤੇ ਤੁਹਾਨੂੰ ਆਉਣੀ ਵੀ ਜ਼ੀਰੋ ਹੀ ਚਾਹੀਦੀ ਹੈ। ਪਰ ਪੰਜਾਬੀਓ, ਇਸ ਗੱਲ ਦਾ ਖਿਆਲ ਰੱਖਿਓ ਕਿ ਇਹ ਬੰਦਿਆਂ ਨੇ ਜਿਹੜੇ ਜਿੱਤਣਗੇ ਇੱਥੋਂ, ਇਹਨਾਂ ਨੇ ਜਾ ਕੇ ਉੱਪਰ ਕਿਹਦੀ ਮਦਦ ਕਰਨੀ ਆ, ਕੌਣ ਦੇਸ਼ ਨੂੰ ਅੱਗੇ ਲੈ ਕੇ ਜਾ ਸਕਦਾ, ਕੌਣ ਦੇਸ਼ ਨੂੰ ਪਿੱਛੇ ਲੈ ਕੇ ਜਾ ਸਕਦਾ। ਪਿਛਲਾ ਤੇ ਹੁਣ ਦਾ, ਪਿਛਲਿਆਂ ਸਮਿਆਂ ਦਾ ਤੇ ਹੁਣ ਦੇ ਸਮਿਆਂ ਦਾ ਆਪਣਾ ਦੇਸ਼ ਦੇਖ ਲਿਓ। ਬਾਕੀ ਇਹ ਛੋਟੀਆਂ ਚੀਜ਼ਾਂ ਹੁੰਦੀਆਂ ਨੇ ਕਿ ਸਾਡੇ ਪੰਜਾਬ ਦੇ ਮਸਲੇ ਆਹ ਨੇ, ਆਹ ਨੇ, ਇਹ ਛੋਟੀਆਂ ਚੀਜ਼ਾਂ ਮੈਂ ਤਾਂ ਕਹਿਣਾ ਵਾ, ਜਦੋਂ ਕੋਈ ਤੁਹਾਡਾ ਚੁਣਿਆ ਹੋਇਆ ਨੁਮਾਇੰਦਾ, ਉਸ ਨਾਲ ਸਰਕਾਰਾਂ 'ਚ ਭਾਈਵਾਲ ਹੁੰਦਾ, ਉਹਦੇ ਲਈ ਉਹ ਚੀਜ਼ਾਂ ਲਿਆਉਣੀਆਂ ਸੌਖੀਆਂ ਹੁੰਦੀਆਂ ਨੇ। ਸਰਕਾਰਾਂ ਉੱਪਰ ਵਾਲੀਆਂ ਦਿੰਦੀਆਂ ਕਿਹਨੂੰ ਨੇ? ਕੋਈ ਤੁਸੀਂ ਵੀ ਆਪਾਂ ਆਪਸ ਦੇ ਵਿੱਚ ਗੱਲ ਕਰਦੇ ਆ ਕਿ ਅਗਰ ਆਪਣੀ ਕੋਈ ਵੀ ਕਿਤੇ ਸਰਕਾਰ ਹੋਵੇ, ਛੋਟੇ ਪੱਧਰ ਤੇ ਹੋਵੇ, ਪੰਚਾਇਤ ਪੱਧਰ ਤੇ ਸਾਡਾ ਕੋਈ ਨੁਮਾਇੰਦਾ ਚੁਣਿਆ ਜਾਵੇ, ਕੋਈ ਕੌਂਸਲਰ ਚੁਣਿਆ ਜਾਵੇ, ਤਾਂ ਉਹ ਆਪਣੇ ਬੰਦੇ ਦੀ ਮਦਦ ਕਰਦਾ ਹੁੰਦਾ ਜ਼ਿਆਦਾਤਰ। ਸੱਚ ਝੂਠ ਤਾਂ ਇੱਥੇ ਚੱਲਦਾ ਰਹਿੰਦਾ, ਪਰ ਉਹ ਆਪਣੇ ਬੰਦੇ ਦਾ ਪ੍ਰੈਫਰ ਆਪਣੇ ਬੰਦੇ ਨੂੰ ਦਊਗਾ, ਪਹਿਲ ਆਪਣੇ ਬੰਦੇ ਨੂੰ ਦਊਗਾ। ਇਸੇ ਤਰ੍ਹਾਂ ਹੀ ਅਗਰ ਉੱਪਰ ਸਰਕਾਰਾਂ ਦੇ ਵਿੱਚ ਤੁਹਾਡਾ ਹਿੱਸਾ ਹੋਊਗਾ ਤਾਂ ਉਹ ਪਹਿਲ ਤੁਹਾਨੂੰ ਆਪਣੇ ਦੇਣਗੀਆਂ ਪੰਜਾਬ ਨੂੰ, ਪੰਜਾਬ ਦੇ ਮਸਲੇ ਵੀ ਹੱਲ ਹੋ ਜਾਣਗੇ। ਇਹ ਤੁਹਾਨੂੰ ਚੁਣਨਾ ਪਊਗਾ ਕਿ ਤੁਸੀਂ ਕਿਹਦੇ ਤੇ ਨਿਸ਼ਾਨ ਦੇ ਉੱਤੇ ਦੱਬਦੇ ਹੋ। ਪਰ ਬੰਦਾ ਆਜ਼ਾਦ ਆ, ਕਿਸੇ ਦੇ ਪਿੱਛੇ ਲੱਗ ਕੇ ਵੋਟ ਨਹੀਂ ਪਾਉਣੀ ਚਾਹੀਦੀ। ਕਿਸੇ ਦੇ ਚੰਗੇ ਮਾੜੇ ਕੀਤੇ ਵੋਟਾਂ ਵੇਲੇ ਥੋੜ੍ਹਾ ਜਿਹਾ ਯਾਦ ਕਰ ਲਿਆ ਕਰੋ। ਧੰਨਵਾਦ।